ਕੱਖਾਂ ਦੀ ਚੀਜ਼ ਲੱਖਾਂ 'ਚ ਕਰ ਦਿੰਨੀ ਆ।
ਅੱਛਾ ਸੱਚ, ਜਵਾਕ ਤੋਂ ਯਾਦ ਆਇਆ, ਤੁਹਾਡੇ ਵਿਆਹ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂ, ਮੈਨੂੰ ਤਾਂ ਬਈ 2 ਸਾਲ ਹੋ ਗਏ ਵਿਆਹੀ ਨੂੰ।
ਹੈ ਨਹੀਂ ਫਿਰ ਕੋਈ ਜਵਾਕ ਜਵੂਕ?
ਹਾਲੇ ਲੈਤੇ ਨਹੀਂ ਕੋਈ ਚਾਂਸ, ਮੈਂ ਕਿਹਾ ਹਾਲੇ ਕੋਈ ਨਹੀਂ, ਜਵਾਕ ਤਾਂ ਲਈ ਲਵਾਂਗੇ, ਹਾਲੇ ਕੀ ਹੁੰਦਾ
ਨਹੀਂ ਲੈਤਾ ਨਹੀਂ ਕਿ ਘਰ ਵਾਲੇ ਨੇ ਦਿੱਤਾ ਹੀ ਨਹੀਂ?
ਬਾਈ, ਕੋਈ ਨਹੀਂ ਲੈ ਲਾਂਗੇ ਜਵਾਕ, ਤੈਨੂੰ ਕੀ ਟੈਨਸ਼ਨ ਹੈ?
ਇੱਕ ਤਾਂ ਜਿਹੜਾ ਤੁਸੀਂ ਮੈਨੂੰ
ਤੇਰਾ ਕਾਹਤੋਂ ਢਿੱਡ ਦੁਖੀ ਜਾਂਦਾ? ਮੈਨੂੰ ਐ ਹੈਰਾਨ ਆ, ਤੇਰਾ ਕਾਹਤੋਂ ਢਿੱਡ ਦੁਖੀ ਜਾਂਦਾ ਹੈ?
ਨਹੀਂ, ਮੈਂ ਇਹ ਕਹਿਣਾ ਵੀ ਅੱਜ ਕੱਲ੍ਹ ਮਰਦਾਨਾ ਕਮਜ਼ੋਰੀ ਬੜੀ ਚੱਲ ਰਹੀ ਹੈ, ਤੁਹਾਨੂੰ ਪਤਾ ਇਸ ਗੱਲ ਦਾ?
ਕੋਈ ਨਹੀਂ, ਮੇਰੇ ਬੰਦੇ 'ਚ ਤਾਂ ਕਮਜ਼ੋਰੀ ਕਮਜ਼ੋਰੀ ਹਾਂ ਵੱਟ ਕੱਢਦਾ।
ਬਾਹਰੋਂ ਦੇਖ ਕੇ ਨਹੀਂ ਪਤਾ ਲੱਗਦਾ ਹੁੰਦਾ, ਸਾਨੂੰ ਡਾਕਟਰਾਂ ਨੂੰ ਪਤਾ ਹੁੰਦਾ ਅੰਦਰਲੀਆਂ ਗੱਲਾਂ ਦਾ।
ਹਾਂ, ਤੂੰ ਵਰਤ ਕੇ ਦੇਖ ਲਈ, ਤੈਨੂੰ ਪਤਾ ਲੱਗ ਜੂ।
ਇਹਨੂੰ ਸੋਨੂੰ ਵਰਤ ਕੇ ਦੇਖ।
ਤੈਨੂੰ ਕਿਹਾ, ਤੂੰ ਵਰਤ ਕੇ ਦੇਖ ਲਈ।
ਗੁੱਸਾ ਨਾ ਕਰਿਆ ਕਰੋ, ਮੇਰੀ ਗੱਲ ਸੁਣ ਲਓ, ਤੁਹਾਡੇ ਵਾਸਤੇ ਗੁੱਸਾ ਬਿਲਕੁਲ ਵੀ ਸਹੀ ਨਹੀਂ ਹੈਗਾ। ਜਿੰਨੇ ਤੁਸੀਂ ਸੋਹਣੇ ਹੋ ਨਾ, ਤੁਸੀਂ ਤਾਂ ਸ਼ਾਂਤ ਰਿਹਾ ਕਰੋ।
ਕੋਈ ਸ਼ਾਂਤ ਛੂਣ ਤੇ ਜਦੋਂ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਨ ਦਾ ਸ਼ਾਂਤ ਕਿਹੜਾ ਪਾਸਾ ਰਹਿ ਨਹੀਂ ਜਾਂਦਾ।
ਨਹੀਂ ਜਵਾਕ ਲਿਆ ਨਹੀਂ ਕਿ ਘਰ ਵਾਲੇ ਨੇ ਦਿੱਤਾ ਨਹੀਂ?
ਬੇ ਖਹਿੜਾ ਛੱਡ ਦੇ ਕੇ ਜਾਵੇਂਗਾ ਘਰੇ ਕਿ ਮੈਂ ਕੱਢਾਂ ਤੇਰਾ ਡੰਡਾ ਫੜ ਕੇ?
ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ, ਜਵਾਕ ਤੁਸੀਂ ਲਿਆ ਨਹੀਂ ਕਿ ਘਰ ਵਾਲੇ ਨੇ ਦਿੱਤਾ ਨਹੀਂ?
ਹਾਂ, ਲੁੱਚੀ ਕਰੀ ਜਾਂਦਾ ਮੈਂ ਆਖਿਆ ਕਾਹਨੂੰ ਕਾਹਨੂੰ ਲੰਡਰ ਜਾ।
ਚਲੋ ਮੈਂ ਤਾਂ ਜਾਣਾ ਬਸ, ਮੈਨੂੰ ਤਾਂ ਇੱਕ ਗੱਲ, ਓ ਹੋ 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 ਓ ਹੋ ਹੋ, ਮੇਰੀ ਗੱਲ ਸੁਣ ਲਓ, ਮੈਂ ਤਾਂ ਸਿਰਫ ਪੈਸੇ ਲੈਣ ਆਇਆ ਸੀ। ਮੈਨੂੰ ਇਹ ਦੱਸ ਦਿਓ, ਵੱਡੀ ਨੂੰਹ ਘਰੇ ਆ?
ਵੱਡੀ ਇੱਥੇ ਹੈਗੀ, 14 ਦਿਨਾਂ ਤੋਂ ਹੁਣ ਆਈ ਹੈ। ਜਾ ਫੜ ਲਾ ਪਾਪੂ ਉਹਦੇ, ਜਾ ਭੱਜ।
ਨਾਲੇ ਡਾਕਟਰਾਂ ਨਾਲ ਇੰਨਾ ਬੈਰ ਨਹੀਂ ਪਾਈਦਾ ਹੁੰਦਾ, ਜਿੱਦੇ ਤੂੰ ਕੰਡਮ ਹੋ ਗਈ ਨਾ, ਤੇਰੇ ਟੀਕਾ ਮੈਂ ਹੀ ਲਾਉਂਗਾ।
ਮੈਂ ਤਾਂ ਲੋੜ ਨਹੀਂ, ਮੈਂ ਤਾਂ ਧਨੌਲੇ ਵਗ ਜੂ, ਤੇਰੇ ਤਾਂ ਲੋੜ ਨਾ ਰੱਬ ਪਵਾਵੇ ਵੀ ਨਾ, ਵਗ ਜਾ ਪਰੇ, ਦਫਾ ਹੋ ਇੱਥੋਂ।
ਚਲੋ ਮੈਂ ਜਾ ਕੇ ਪਤਾ ਕਰਦਾ, ਟੀਕਾ ਤੁਹਾਡੇ ਮੈਂ ਹੀ ਲਾਉਂਗਾ।
ਚੋਦਾ ਟੀਕੇ ਦਾ ਭੈਣ ਦਾ ਖਸਮ ਕਵੀ ਕਰਦਾ ਕੀ ਐ, ਸੜਿਆ ਜਾ। ਤੈਨੂੰ ਕਿਸੇ ਨੇ ਸਾਕ ਨਹੀਂ ਕੀਤਾ, ਜੇ ਚੱਜੇ ਦਾ ਹੁੰਦਾ ਤੈਨੂੰ ਸਾਕ ਕਰ ਦਿੰਦਾ ਕੋਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ ਬਸ।
ਕਿੱਧਰ ਗਈ ਹੋਈ ਸੀ ਤੂੰ?
ਕੌਣ? ਮੈਂ ਤਾਂ ਪੇਕੇ ਗਈ ਹੋਈ ਸੀ ਆਪਦੇ,
ਇੰਨਾ ਟਾਈਮ ਹੁੰਦਾ?
ਪਤਾ ਲੈਣ ਗਈ ਹੋਈ ਸੀ ਮੈਂ ਘਰਦਿਆਂ ਦਾ।
ਨਾ ਕੋਈ ਫੋਨ, ਨਾ ਕੋਈ ਮੈਸੇਜ, ਨਾ ਕੋਈ ਚਿੱਠੀ, ਨਾ ਕੋਈ ਪੱਤਰ।
ਮੇਰਾ ਨੈਟ ਪੈਕ ਹੀ ਮੁੱਕ ਗਿਆ ਸੀ ਉੱਥੇ ਜਾ ਕੇ।
ਨੈੱਟ ਪੈਕ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਕਰਵਾ ਦਿੰਦਾ। ਤੁਹਾਡੀ ਜਾਨ ਨੂੰ ਨੈੱਟ ਦਾ ਤੋੜਾਗਾ।
ਭੁੱਲ ਗਈ ਮੈਂ ਹੁਣ ਘਰੇ ਜਾ ਕੇ ਤੈਨੂੰ ਫੋਨ ਕਿਹਦੇ ਫੋਨ ਤੋਂ ਕਰਦੀ, ਸ਼ੱਕ ਹੋ ਜਾਂਦਾ ਸਾਰਿਆਂ ਨੂੰ।
ਤੁਹਾਡੇ ਘਰੇ ਉੱਥੇ ਕਿਸੇ ਕੋਲੇ ਫੋਨ ਨਹੀਂ ਹੈਗਾ?
ਫਿਰ ਐਵੇਂ ਸ਼ੱਕ ਹੋ ਜਾਂਦਾ ਸਾਰਿਆਂ ਨੂੰ।
ਸ਼ੱਕ ਕੀ ਹੋਣਾ ਸੀ, ਕਿਸੇ ਖੂੰਜੇ 'ਚ ਜਾ ਕੇ ਮੈਨੂੰ ਫੋਨ ਲਾ ਲੈਂਦੀ।
ਹੁਣ ਤਾਂ ਮੈਂ ਆ ਗਈ ਨਾ ਇੱਥੇ।
ਆ ਤਾਂ ਗਈ 20 ਦਿਨ, ਮੈਨੂੰ ਪਤਾ ਕਿਵੇਂ ਨਿਕਲੇ ਆ ਮੇਰੇ, ਮੇਰੀ ਜਾਨ ਨਿਕਲ ਗਈ ਤੁਹਾਡੇ ਬਿਨਾਂ।
ਕੋਈ ਨਹੀਂ, ਮੇਰੇ ਵੀ ਬਥੇਰੇ ਔਖੇ ਲੰਘੇ।
ਔਖੇ ਲੰਘੇ ਆ, ਉੱਤੋਂ ਠੰਡ ਦੀ ਰੁੱਤ ਆ, ਮੈਂ ਤਾਂ ਜਮਾਂ ਮਰਿਆ ਪਿਆਂਗਾ।
ਹੂੰ। ਤੇ ਮੈਨੂੰ ਪਤਾ ਕਿੰਨਾ ਪਾਲਾ ਲੱਗਦਾ ਕੱਲੀ ਪਈ ਨੂੰ।
ਕੱਲੀ ਪਈ ਨੂੰ ਸੋਨੂੰ ਕੁੜੀਆਂ ਨੂੰ ਕਦਰ ਨਹੀਂ ਹੁੰਦੀ, ਮਸਾਂ ਜਦੋਂ ਤੁਹਾਨੂੰ ਕੋਈ ਪਿਆਰ ਕਰਨ ਵਾਲਾ ਮਿਲ ਜੇ ਨਾ, ਤੁਸੀਂ ਅੱਗੋਂ ਗੱਲ ਨਹੀਂ ਸਮਝਦੀਆਂ ਫਿਰ ਬੰਦੇ ਦੀਆਂ।
ਮੈਨੂੰ ਤਾਂ ਬਥੇਰੀ ਕਦਰ ਆ, ਤੂੰ ਹੀ ਨਾ ਹੋਰ ਪਾਸੇ ਵਗ ਜੀ ਕਿਤੇ।
ਬਥੇਰੀ ਕਦਰ ਆ। ਮੈਂ ਨਹੀਂ ਹੋਰ ਪਾਸੇ ਜਾਂਦਾ ਗਾ, ਹੁਣ ਨਹੀਂ ਜਾਣਾ ਪੇਕੇ ਪੂਕੇ, ਠੀਕ ਆ ਆਪਦੇ।
ਨਹੀਂ ਜਾਂਦੀ। ਆਹ ਸੂਟ ਕਿਵੇਂ ਲੱਗਦਾ ਮੇਰੇ?
ਮੈਂ ਕਿਹਾ ਰੰਨ ਲੱਗਦੀ ਆ, ਟੌਪ ਦੀ ਰੰਨ ਲੱਗਦੀ ਆ ਜਮਾਂ।
ਅੱਛਾ, ਹੋਰ?
ਜੇ ਹੁਣ ਮੈਂ ਤੁਹਾਡੇ ਘਰੇ ਨਾ ਨਾ ਹੁੰਦਾ ਤਾਂ ਚੁੰਬੜ ਜਾਂਦਾ ਤੈਨੂੰ।
ਅੱਛਾ, ਰੋਟੀ ਦੇਵਾਂ ਤੈਨੂੰ?
ਹਾਂ, ਰੋਟੀ ਕਿਹੜੇ ਕੰਜਰ ਨੇ ਖਾਣੀ ਆ? ਰੋਟੀ ਤਾਂ ਮੈਂ ਘਰੇ ਵੀ ਖਾ ਲੈਂਦਾ, ਦੇਣ ਵਾਲੀ ਚੀਜ਼ ਤਾਂ ਤੂੰ ਦਿੰਦੀ ਨਹੀਂ।
ਕੋਈ ਨਹੀਂ, ਐਵੇਂ ਸਿੱਧਾ ਜਿਹਾ ਨਾ ਬੋਲਿਆ ਕਰ, ਕੋਈ ਸੀਕ੍ਰੇਟ ਗੱਲਾਂ ਵੀ ਹੁੰਦੀਆਂ ਨੇ।
ਕਿਹੜੀਆਂ ਰਾਜ ਵਾਲੀਆਂ ਗੱਲਾਂ ਕਿਹੜੀਆਂ ਹੁੰਦੀਆਂ ਨੇ? ਮੇਰੀ ਗੱਲ ਸੁਣ, ਘੁਮਾ ਫਿਰਾ ਕੇ ਗੱਲ ਤਾਂ ਉੱਥੇ ਹੀ ਆਉਣੀ ਹੁੰਦੀ ਆ।
ਕੋਈ ਨਹੀਂ, ਆਈ ਜਾਵੇ ਫਿਰ, ਤੂੰ ਕਿਹੜਾ ਸਿੱਧਾ ਕਿਉਂ ਕਹਿਣਾ ਗਾ?
ਇਹ ਤਾਂ ਅੱਜ ਕੱਲ੍ਹ ਦੇ ਆਸ਼ਕਾਂ ਨੇ ਗੱਲ ਬਣਾ ਰੱਖੀ ਆ, ਮੈਂ ਤੈਨੂੰ ਪਿਆਰ ਕਰਦਾ, ਤੇਰੇ ਬਿਨਾਂ ਰਹਿ ਨਹੀਂ ਸਕਦਾ। ਮੇਨ ਮਕਸਦ ਤਾਂ ਇੱਕੋ ਹੀ ਇਹੀ ਹੁੰਦਾ ਗਾ।
ਕੋਈ ਨਹੀਂ, ਮੇਨ ਮਕਸਦ ਪਹਿਲਾਂ ਲੱਖ ਹੋਵੇ, ਫਿਰ ਤੂੰ ਸਿੱਧਾ ਕਿਉਂ ਕਹਿਣਾ? ਤੂੰ ਕਹਿ ਪਿਆਰ ਦੀਆਂ ਗੱਲਾਂ ਕਰਾਂਗੇ ਆਪਾਂ, ਤੂੰ ਸਿੱਧਾ ਹੀ ਉੱਥੇ ਜਾਈ ਜਾਂਦਾ।
ਮੈਂ ਤਾਂ ਕਹੂੰਗਾ ਤੂੰ ਮੇਰੀ ਆ, ਮੈਂ ਤਾਂ ਜਿਸਮਾਨੀ ਹੋਊਂਗਾ ਤੇਰੇ ਨਾਲ, ਜਿਸਮਾਂ ਦੇ ਸੰਬੰਧ ਬਣਾਊਂਗਾ।
ਮੈਂ ਨਹੀਂ ਹੈਗੀ ਇਹੋ ਜਿਹੀ, ਠੀਕ ਆ ਨਾ? ਸਿੱਧਾ ਹੀ ਤੂੰ ਕਹੀ ਜਾਂਦਾ ਮੈਨੂੰ।
ਤੇਰੇ ਨਾਲ ਪਿਆਰ ਹੈਗਾ, ਮੈਨੂੰ ਲੱਖ ਹੈਗਾ, ਪਰ ਹੱਦ ਤੇ ਰਹਿ।
ਉਹ ਤਾਂ ਮੈਨੂੰ ਪਤਾ, ਤੀਵੀਂ ਸਿੱਧਾ ਸਿੱਧਾ ਨਹੀਂ ਕਹਿੰਦੀ ਹੁੰਦੀ, ਗੱਲ ਉੱਥੇ ਹੀ ਲਿਆਉਂਦੀ ਹੁੰਦੀ, ਗੱਲ ਕਰ ਘੁਮਾ ਫਿਰਾ ਕੇ ਲਿਆਉਂਦੀ ਹੁੰਦੀ ਆ।
ਹੂੰ ਹੂੰ।
ਕੋਈ ਦਵਾਈ ਦਵੂਈ ਚਾਹੀਦੀ ਆ ਤਾਂ ਦੇ ਦੇਣਾ।
ਨਾ, ਫਿਰ ਕਿਵੇਂ ਆਇਆ ਸੀ ਅੱਜ?
ਤੇਰੇ ਕੋਲੇ ਆਇਆ, ਹੋਰ ਕਿਵੇਂ ਆਇਆ ਸੀ?
ਅੱਛਾ, ਨਹੀਂ ਮੈਨੂੰ ਤਾਂ ਕੋਈ ਦਵਾਈ ਨਹੀਂ ਚਾਹੀਦੀ, ਮੈਨੂੰ ਜ਼ੁਕਾਮ ਜਿਹਾ ਲੱਗਿਆ ਪਿਆ।
ਟੀਕਾ ਲਾ ਦਿਆਂ ਤੇਰੇ?
ਨਹੀਂ, ਟੀਕਾ ਨਹੀਂ ਚਾਹੀਦਾ ਮੈਨੂੰ, ਗੋਲੀਆਂ ਦੇ ਦੇ।
ਟੀਕਾ ਲਾਊਂ ਮੈਂ ਤਾਂ
ਨਹੀਂ।
ਲੋਲੋ ਪੀਣ ਦਾ।
ਮੈਂ ਮਰ ਜੇ ਤੂੰ, ਠੀਕ ਹੋਣਾ ਕਿਹੋ ਜਿਹੀ ਗੱਲਾਂ ਕਰਦਾ।
ਮੇਰੀ ਗੱਲ ਸੁਣ, ਆ ਤੁਹਾਡੀ ਛੋਟੀ ਨੂੰ ਕੀ ਭਰਿੰਡਾਂ ਕਮਾਉਂਦੇ ਹੋ?
ਹੂੰ।
ਇਹ ਤਾਂ ਬਾਹਲਾ ਰੁੱਖਾ ਬੋਲਦੀ ਆ।
ਤੂੰ ਨਾ ਉਹਦੇ ਨਾਲ ਬੋਲਿਆ ਕਰ, ਸ਼ੱਕ ਕਰ ਜੂਗੀ ਉਹ।
ਮੈਨੂੰ ਤਾਂ ਕਹਿੰਦੀ ਉਹ ਘਰੇ ਹੈ ਨਹੀਂ ਵੱਡੀ, ਮੈਂ ਤਾਂ ਮਸਾਂ ਮਨਾਈ, ਮੈਂ ਕਿਹਾ ਦੱਸ ਮੈਨੂੰ ਵੱਡੀ ਕਿੱਥੇ ਆ।
ਕੌਣ? ਬੇ ਉਹ ਮੇਰੇ ਤੇ ਲੱਗਦੀ ਆ।
ਅੱਛਾ,
ਹੋਰ ਬਾਹਲਾ ਲੱਗਦੀ, ਮੈਂ ਨਿੱਖਰ ਪਿੱਖਰ ਜਾਵਾਂ ਤਾਂ ਮੈਂ ਤਾਂ ਮੱਚ ਜਾਂਦੀ ਦੇਖ ਕੇ, ਫੁੱਕ ਜਾਂਦੀ ਜਮ।
ਨਿੱਖਰਨ ਤੋਂ ਇੱਕ ਗੱਲ ਹੋਰ ਯਾਦ ਆਈ, ਬਾਹਲਾ ਨਿੱਖਰਿਆ ਨਾ ਕਰ, ਨਜ਼ਰ ਲਵਾ ਲੇਂਗੀ।
ਹੂੰ। ਅੱਛਾ। ਬੇ ਮੈਨੂੰ ਨੀ ਨਜ਼ਰ ਲੱਗਦੀ, ਪਹਿਲਾਂ ਕਾਲਾ ਸੂਟ ਪਾਈ ਫਿਰਦੀ ਆ, ਗਲ 'ਚ ਤਵੀਤ ਪਾਈ ਫਿਰਦੀ ਆ, ਪੈਰ 'ਚ ਧਾਗਾ ਪਾਈ ਫਿਰਦੀ ਆ।
ਨਹੀਂ, ਛੋਟੀ ਛੋਟੀ ਤਾਂ ਸੱਚੀ ਬਾਹਲੀ ਭੈੜੀ ਹੈ, ਗੱਲ ਕਰ ਹੈ ਸੋਹਣੀ ਹੈ।
ਜਾ ਫਿਰ ਉਹਦੇ ਕੋਲ ਵਗ ਜਾ ਤੂੰ, ਮੇਰੇ ਕੋਲ ਕੋਈ ਟਿੰਡੀਆਂ ਲੈਣ ਆਇਆ ਇੱਥੇ?
ਤਾਰੀਫ ਕਰਨੀ ਬਣਦੀ ਆ, ਖੂਬਸੂਰਤੀ ਦੀ ਤਾਰੀਫ ਹਮੇਸ਼ਾ ਬੰਦਾ ਕਰਦਾ ਹੁੰਦਾ ਗਾ। ਤੂੰ ਲੈ ਮੈਂ ਉਹਦੇ ਤੋਂ ਕੀ ਲੈਣਾ, ਮੈਂ ਤਾਂ ਵੈਸੇ ਤੇਰੇ ਕੋਲੇ ਗੱਲ ਛੇੜਤੀ।
ਕਰੀ ਜਾ ਫਿਰ ਜਾ ਕੇ। ਹਾਂ ਫਿਰ ਦੱਸ।
ਦੱਸ ਕੀ ਮਿਲਣਾ ਹੁਣ ਕਦੋਂ ਮਿਲੇਂਗੀ?
ਕੋਈ ਨੀ, ਤੈਨੂੰ ਫੋਨ ਤੇ ਦੱਸੂ, ਕਿਤੇ ਕੋਈ ਮੇਰੀ ਮਾਂ ਵਰਗੀ ਆ ਗਈ ਫੇਰ।
ਫੋਨ ਤੇ ਕੀ, ਹੁਣ ਮੈਂ ਤੇਰੇ ਕੋਲੇ ਖੜਾ, ਦੱਸ ਕਦੋਂ ਮਿਲੇਂਗੀ? ਗੋਲੀਆਂ ਦਾ ਪੱਤਾ ਮੇਰੇ ਕੋਲੇ ਹੈ, ਜੇ ਫੜਨਾ ਤਾਂ ਦੱਸ।
ਚੱਲ ਤੂੰ ਮੈਨੂੰ ਗੋਲੀਆਂ ਦਾ ਪੱਤਾ ਫੜਾ ਜਾ।
ਮੇਰੀ ਗੱਲ ਸੁਣ ਲਾ, ਇੱਕ ਜਣੇ ਨੂੰ ਇੱਕ ਗੋਲੀ ਪਾਉਣੀ ਆ, ਊਂ ਨਾ ਕਿਤੇ ਸਾਰੇ ਟੱਬਰ ਨੂੰ ਛਾਲੀਆਂ ਲਵਾ ਕੇ ਬਹਿ ਜੀ, ਠੀਕ ਹੈ ਨਾ?
ਹੂੰ। ਨਾ ਨਾ, ਆ ਇਹਨੂੰ ਪਾਉਂਗੀ ਵੱਧ, ਇਹ ਬਹੁਤ ਚੰਟਾ ਕੀ ਪੇਵਾ, ਇਹ ਨਹੀਂ ਸੌਂਦੀ।
ਅੱਜ ਤੇਰੇ ਨਾ ਜਦੋਂ ਮਿਲਣਾ ਹੈ ਨਾ, ਤੇਰੇ ਪਹਿਲਾਂ ਟੀਕਾ ਲਾਉਂਗਾ, ਫੇਰ ਦੇਖੀ ਕਿਵੇਂ ਚਿੰਬੜੇਂਗੀ।
ਦਵਾਈ ਦਵੂਈ ਨਾ ਲਾਈ ਮੇਰੇ, ਮੈਂ ਤਾਂ ਐਂ ਬਥੇਰੀ ਆ, ਐਂ ਬਥੇਰਾ ਗਾਹ ਪਾ ਦੂੰਗੀ ਮੈਂ ਤਾਂ, ਛੜਾ ਛੜਾ ਕੇ ਭੱਜੇਗਾ ਤੂੰ ਤਾਂ।
ਗੋਲੀਆਂ ਤਾਂ ਹੈ ਨਹੀਂ, ਮਿਲਦਾ ਮੈਂ ਕਿਸੇ ਨੂੰ ਹੋਰ ਮਰੀਜ਼ ਨੂੰ ਦੇ ਦਿੱਤੀਆਂ।
ਚੱਲ ਕੋਈ ਨਹੀਂ, ਫਿਰ ਮੈਂ ਦੁਕਾਨ ਤੇ ਆ ਕੇ ਫੜ ਕੇ ਲੈ ਜੂੰਗੀ।
ਦੁਕਾਨ ਤੇ ਆ ਜੀ, ਆਪਦੀ ਸੱਸ ਨੂੰ ਕਹਦੀ ਬੁਖਾਰ ਹੋ ਰਿਹਾ, ਕਹਦੇ ਮੈਂ ਤਾਂ ਡਾਕਟਰ ਤੋਂ ਟੀਕਾ ਲਵਾ ਕੇ ਆਉਣੀ ਆ, ਠੀਕ ਹੈ?
ਹੂੰ, ਠੀਕ ਆ।
ਹਾਂ ਹਾਂ, ਨਾਲੇ ਤੇਰੀ ਸੱਸ ਨੂੰ ਕਹਦੇ ਮੇਰੇ ਪੈਸੇ ਦੇ ਦਿਓ, ਸਾਡੇ ਕੋਈ ਦਰਖਤਾਂ ਨਾਲ ਨਹੀਂ ਲੱਗਦੇ ਡਾਕਟਰਾਂ ਕੋਲੇ ਪੈਸੇ।
ਚੱਲ ਇੰਨੇ ਮੈਂ ਤੈਨੂੰ ਮਿਲ ਜੂੰਗੀ। ਹੁਣ ਤੂੰ ਮੇਰੇ ਨਾਲ ਯਾਰੀ ਲਾਈ ਬੈਠਾ ਮਾਰਨੇ, ਹੁਣ ਤੈਨੂੰ ਪੈਸੇ ਪਿਆਰੇ ਹੋ ਗਏ? ਹੁਣ ਤੂੰ ਮੇਰੇ ਤੋਂ ਪੈਸੇ ਲਏਂਗਾ ਮੇਰੀ ਮਾਂ ਤੋਂ?
ਘੋੜਾ ਘੋੜਾ ਘਾਹ ਨਾਲ ਦੋਸਤੀ ਕਰੂਗਾ ਤਾਂ ਖਾਊਗਾ ਕੀ? ਪੈਸੇ ਤਾਂ ਲੈਣੇ ਪੈਣਗੇ। ਪਿਆਰ ਅੱਡ ਚੀਜ਼ ਆ, ਪੈਸੇ ਅੱਡ ਚੀਜ਼ ਆ, ਮੈਂ ਘਰ ਕਿੱਥੋਂ ਚਲਾਵਾਂ?
ਜੇ ਮੇਰੇ ਨਾਲ ਗੱਲ ਕਰਨੀ ਫਿਰ ਪੈਸੇ ਨਹੀਂ ਮਿਲਦੇ ਹੈਗੇ।
ਇਹ ਤਾਂ ਫਿਰ ਮੁੱਲ ਵਾਲਾ ਹਿਸਾਬ ਹੋ ਗਿਆ ਵੀ ਜਿਵੇਂ ਮੁੱਲ ਦੀ ਤੀਵੀਂ ਲਿਆਂਦੀ ਹੁੰਦੀ ਆ।
ਕੀ ਮੁੱਲ ਵਾਲਾ ਹਿਸਾਬ ਹੋ ਗਿਆ? ਹੁਣ ਜੇ ਤੂੰ ਮੇਰੇ ਨਾਲ ਯਾਰੀ ਪਾਈ ਹੁਣ ਤੂੰ ਪੈਸੇ ਮੰਗੀ ਜਾਏਗਾ?
ਤੇਰੀ ਸੱਸ ਤੋਂ ਤਾਂ ਮੰਗ ਸਕਦਾ।
ਕਿਉਂ? ਉਹ ਤਾਂ ਮੇਰੀ ਮਾਂ ਆ ਗਈ, ਉਹ ਤੋਂ ਕਿਉਂ ਮੰਗੇਗਾ?
ਤੂੰ ਨਹੀਂ ਚਾਹੁੰਦੀ ਮੇਰਾ ਘਰ ਚੱਲੇ, ਮੈਂ ਬਿਜਲੀ ਦਾ ਬਿੱਲ ਭਰਾਂ, ਤੂੰ ਨਹੀਂ ਚਾਹੁੰਦੀ ਕੀ? ਬੋਲ।
ਚੱਲ ਕੋਈ ਨਹੀਂ, ਘਟਾ ਕੇ ਦੱਸਦੀ ਫਿਰ, ਬਾਹਲੇ ਨਾ ਦੱਸੀ।
ਘਟਾ ਕੇ ਦੱਸੂਆਂ, ਤੇਰੇ ਵਿੱਚ ਕੱਟ ਦੂੰਗਾ, ਠੀਕ ਹੈ?
ਹਾਂ ਹਾਂ, ਚੱਲ ਹੈਂ ਕਰ,
ਤੇਰੇ ਵਾਲੇ ਨਹੀਂ ਲਾਉਂਦਾ। ਪੱਪੀ ਤਾਂ ਦੇ ਦੇ ਫਿਰ, ਹੁਣ ਮੈਂ ਜਾਣਾਗਾ।
ਭਾਗ ਜਾ, ਮਰਨੇ ਕੋਈ ਆ ਜਾਊਗਾ, ਜਾ।
ਚੰਗਾ ਜਾਨਾ ਮੈਂ, ਲਵ you.
ਚੰਗਾ।